ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਬੱਲੂਆਣਾ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ 7 ਦਿਨਾਂ ਬਾਅਦ ਜਿੱਥੇ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕੀਤਾ, ਉੱਥੇ ਹੀ ਪਰਿਵਾਰਕ ਮੈਂਬਰਾਂ ਵੱਲੋਂ ਵੀ ਅੱਜ 7 ਦਿਨਾਂ ਬਾਅਦ ਵਿਅਕਤੀ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਬੱਲੂਆਣਾ ਦੇ ਵਿੱਚ ਬੀਤੇ ਦਿਨੀ ਦੋ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਦਾ ਜਿਹੜਾ ਬੜੀ ਬੇਰਹਿਮੀ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਮਾਮਲੇ ਦੀ ਜਿਹੜੀ ਆ ਪੁਲਿਸ ਪੁੱਛ ਪੜਤਾਲ ਕਰ ਰਹੀ ਸੀ, ਜਿਸ ਦੇ ਵਿੱਚ ਪੁਲਿਸ ਨੂੰ ਹੁਣ 7 ਦਿਨਾਂ ਬਾਅਦ ਜਿਹੜੀ ਹੈ ਕਾਮਯਾਬੀ ਹਾਸਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਬੱਲੂਆਣਾ ਪੁਲਿਸ ਨੂੰ ਜਿਹੜੀ ਹੈ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਪੁਲਿਸ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ, ਜਿਸ ਦੇ ਵਿੱਚ ਜੋ ਮੁੱਖ ਦੋਸ਼ੀ ਹੈ ਤੇ ਉਸ ਦਾ ਡਰਾਈਵਰ ਜਿਹੜਾ ਹੈ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੇ ਇੱਕ ਦੋ ਵਿਅਕਤੀ ਜਿਹੜੇ ਨੇ ਜਾ ਰਹੇ ਹੁੰਦੇ ਨੇ ਤੇ ਅਕਸਰ ਹੀ ਇੱਕ ਰਾਹ ਦੇ ਵਿੱਚ ਰੁਕ ਕੇ ਕਿਸੇ ਦਾ ਇੰਤਜ਼ਾਰ ਕਰ ਰਹੇ ਹੁੰਦੇ ਨੇ ਕਿ ਪਿੱਛੇ ਕੁਝ ਗੱਡੀਆਂ ਦੇ ਸਵਾਰ ਵਿਅਕਤੀਆਂ ਵੱਲੋਂ ਜਿਹੜੇ ਵਿਅਕਤੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਵਿਅਕਤੀ ਦੇ ਗੰਭੀਰ ਸੱਟਾਂ ਲੱਗਦੀਆਂ ਨੇ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਦਾਖਲ ਦੇ ਦੌਰਾਨ ਉਸ ਵਿਅਕਤੀ ਦੀ ਜਿਹੜੀ ਹੈ ਜਾਨ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਲਗਾਤਾਰ ਜਿਹੜੇ ਨੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ। ਲਗਾਤਾਰ 7 ਦਿਨਾਂ ਤੋਂ ਪਰਿਵਾਰਕ ਮੈਂਬਰਾਂ ਵੱਲੋਂ ਵਿਅਕਤੀ ਦਾ ਜਿਹੜਾ ਹੈ ਅੰਤਿਮ ਸੰਸਕਾਰ ਵੀ ਨਹੀਂ ਕੀਤਾ ਜਾਂਦਾ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਮੁੱਖ ਦੋਸ਼ੀ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਹੈ, ਜਿਸ ਤੋਂ ਬਾਅਦ ਹੁਣ ਜਾ ਕੇ ਪਰਿਵਾਰਕ ਮੈਂਬਰਾਂ ਨੂੰ ਜਿਹੜੀ ਹੈ ਰਾਹਤ ਮਿਲੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਜਿਹੜੇ ਵਿਅਕਤੀ ਦਾ ਅੰਤਿਮ ਸੰਸਕਾਰ ਕੀਤਾ। ਮੌਕੇ ਤੇ ਮੇਰੇ ਸਹਿਯੋਗੀ ਜਿਹੜੇ ਨੇ ਉਹਨਾਂ ਵੱਲੋਂ ਸੋਨੂ ਸਿਆਗ ਜੋ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਆ, ਕੀ ਕੁਝ ਕਿਹਾ ਗਿਆ ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਸਰਕਾਰੀ ਹਸਪਤਾਲ ਦੀਆਂ। ਤੁਹਾਨੂੰ ਦੱਸ ਦਈਏ, ਬਿਸ਼ਨਪੁਰਾ ਦੇ ਵਿੱਚ ਇੱਕ ਨੌਜਵਾਨ ਦਾ ਜਿਹੜਾ ਗਾ ਮਾਰਪੀਟ ਦੇ ਦੌਰਾਨ ਜਿਹੜਾ ਗਾ ਜ਼ਖਮੀ ਹੋਇਆ ਸੀਗਾ, ਸੱਟਾਂ ਲੱਗੀਆਂ ਸੀਗੀਆਂ ਤੇ ਉਹਨੂੰ ਜਿਹੜਾ ਗਾ ਬੋਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ। ਘਟਨਾ ਜਿਹੜੀ ਹੈ 1 ਤਰੀਕ ਦੀ ਦੱਸੀ ਜਾ ਰਹੀ ਹੈ ਤੇ ਜਿਹੜਾ ਗਾ ਉਹ ਜਿਹੜਾ ਗਾ ਆਪਦਾ ਜਿਹੜਾ ਗਾ ਸੱਟਾਂ ਦਾ ਤਣਾਅ ਨਾ ਸਹਿੰਦੇ ਹੋਏ ਜਿਹੜਾ ਗਾ ਉਹਦੀ ਮੌਤ ਹੋ ਗਈ ਸੀ ਤੇ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਵੀ ਜਿਨ੍ਹਾਂ ਨੇ ਸੱਟਾਂ ਮਾਰੀਆਂ ਨੇ ਤੇ ਉਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਵੇ। 7 ਦਿਨ ਬੀਤ ਜਾਣ ਤੋਂ ਬਾਅਦ ਜਿਹੜਾ ਗਾ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਹੈ ਕਾਮਯਾਬੀ ਹਾਸਲ ਹੋਈ ਹੈ, ਜਿਹੜਾ ਮੇਨ ਦੋਸ਼ੀ ਹੈ ਉਹਨੂੰ ਜਿਹੜਾ ਕਾਬੂ ਕੀਤਾ ਗਿਆ ਹੈ। ਆਪਾਂ ਸਾਰੀ ਜਾਣਕਾਰੀ ਪਰਿਵਾਰਿਕ ਮੈਂਬਰਾਂ ਨਾਲ ਲਵਾਂਗੇ ਵੀ ਜਿਹੜਾ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਵੇਖਦੇ ਨੇ ਤੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਹੈਗੀ ਕਾਰਵਾਈ ਕੀਤੀ ਗਈ ਹੈ, ਉਸ ਤੋਂ ਅੱਗੇ ਜਿਹੜੀ ਹੈ ਕੀ ਮੰਗ ਕਰ ਰਹੇ ਨੇ।
ਜੈਪਾਲ।
ਕੀ ਘਟਨਾ ਵਾਪਰੀ ਸੀਗੀ 1 ਤਰੀਕ ਨੂੰ?
ਘਟਨਾ ਸਰ, ਇੱਕ ਤਰੀਕ ਦੀ ਇਹ ਸੀਤੋ ਪੁਲੋਂ ਤੋਂ ਆਪਣੇ ਘਰ ਜਾ ਰਿਹਾ ਸੀ, ਜਿਵੇਂ ਰੂਟੀਨ ਹੁੰਦਾ ਮੰਨ ਲਓ, ਤੇ ਰਸਤੇ 'ਚ ਡਿਫੈਂਸ ਰੋਡ ਹੈ ਮੇਰੀ ਮਰੋੜ ਟੂ ਗੰਗਾਨਗਰ, ਉਸ ਟਾਈਮ ਤੋਂ ਬੁਲਟ ਮੋਟਰਸਾਈਕਲ ਲੈ ਕੇ ਕਿਸੇ ਦਾ ਇੰਤਜ਼ਾਰ ਕਰਿਆ ਸੀ ਯਾਰ ਮਿੱਤਰ ਦਾ। ਇੰਨੇ ਨੇ ਜਿਹੜੀ ਹੈਰੀਅਰ ਗੱਡੀ ਹੈ ਉਹ ਤੇ ਬੰਦੇ ਉਤਰੇ, ਜਤਿਨ ਕੁਮਾਰ ਜਿਹੜੇ ਹੈਗੇ ਗੁੰਡੇ ਸੀ, ਇਹਨਾਂ ਨੇ ਪਲਾਨ ਬਣਾਏ ਸੀ ਉਸ ਤਰੀਕੇ ਨਾਲ, ਤੇ ਉਸ ਨੇ ਨਿਰਮਮਪੁਰੀ ਹੱਤਿਆ ਟੰਮਿਆਂ ਨਾਲ ਜੀ, ਜਿਵੇਂ ਵੀ ਨੁਕੀਲੀ ਚੀਜ਼ਾਂ ਹੈ ਉਹ ਵੀ ਕਾਂਡੇ ਗੰਡਾਸੇ ਵਗੈਰਾ ਜੋ ਵੀ ਇਹਨਾਂ ਕੋਲ ਸੀ ਉਹ ਸਾਰੇ ਔਜ਼ਾਰ ਪੂਰਾ ਰੱਜ ਕੇ ਐਵੇਂ ਤਸੱਲੀ ਕਰਾ ਕੇ ਮਾਰ ਕੇ ਗਏ ਜੀ।
ਕੀ ਵਜ੍ਹਾ ਕੀ ਹੈ, ਕਿਉਂ ਮਾਰਿਆ ਗਿਆ?
ਵਜ੍ਹਾ ਇਹ ਸੀ ਜੀ, ਜਿਹੜੀ ਇਹ ਨਸ਼ੇ ਦਾ ਵਿਰੋਧ ਕਰਦਾ ਸੀ ਤੇ ਤਿੰਨ ਵਾਰੀ ਇਹਨਾਂ ਸਮਝਾਤਾ ਵੀ ਤਾਂ ਅੱਗੇ ਘਰ ਪੜਤੇ ਲੋਕਾਂ ਦੇ ਕਿਉਂ ਔਰ ਪਿੰਡਾਂ ਤੋਂ ਕਰੀ ਜਾਂਦੇ, ਇਸ ਚੀਜ਼ ਦੀ ਇਹਦੀ ਰੰਜਿਸ਼ ਸੀ। ਤੂੰ ਕੌਣ ਹੈ ਰੋਕਣ ਵਾਲਾ? ਮੇਨ ਕਾਰਨ ਇਹੀ ਰਿਹਾ ਜੀ, ਔਰ ਕੋਈ ਕਾਰਨ ਨਹੀਂ।
ਇਹਦੇ 'ਚ ਕੌਣ ਕੌਣ ਗ੍ਰਿਫਤਾਰ ਹੋਇਆ ਜੀ?
ਗ੍ਰਿਫਤਾਰ ਜਤਿਨ ਕੁਮਾਰ ਤੇ ਇੱਕ ਉਹਦਾ ਡਰਾਈਵਰ ਸੁਧੀਰ ਕੁਮਾਰ, ਦੋ ਹੀ ਗ੍ਰਿਫਤਾਰੀ ਹੋਈ ਹੈ।
ਮ੍ਰਿਤਕ ਕਿੰਨੇ ਸਾਲ ਦਾ ਸੀਗਾ, ਕਿੰਨੇ ਬੱਚੇ ਸੀਗੇ?
ਮ੍ਰਿਤਕ ਸੀ ਜੀ 32 33 ਸਾਲ ਦਾ ਸੀ, ਇੱਕ ਬੱਚੀ 7 ਸਾਲ ਦੀ ਕੁੜੀ ਹੈ ਉਹਦੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਵੀ ਉਹ ਜਿਹੜੀ ਮੇਨ ਦੋਸ਼ੀ ਸੀ ਅਰੈਸਟ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਦੇ। ਬਾਕੀ ਅਸੀਂ ਹੋਰ ਵੀ ਉਮੀਦ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਉਹਨਾਂ ਨੂੰ ਹੋਰ ਜਿਹੜੇ ਦੋਸ਼ੀ ਰਹਿ ਗਏ ਉਹਨਾਂ ਨੂੰ ਵੀ ਫੜਿਆ ਜਾਵੇ।
ਤਾਂ ਬਿਸ਼ਨਪੁਰੇ ਦਾ ਭਾਰਤ ਰਤਨ ਸੀਗਾ, ਨੌਜਵਾਨ ਸੀਗਾ, ਜਿਹਦੇ ਇੱਕ ਬੱਚਾ ਸੀਗਾ ਤੇ ਜਿਹੜਾ ਹੈਗਾ ਉਹਦਾ ਜਿਹੜਾ ਹੈਗਾ ਇਸ ਤਰ੍ਹਾਂ ਜਿਹੜਾ ਕਤਲ ਹੋ ਜਾਣਾ ਤੇ ਜਿਹੜਾ ਹੈਗਾ ਪਰਿਵਾਰ ਨੂੰ ਇਨਸਾਫ ਨਾ ਮਿਲਣਾ ਬੜੀ ਹੀ ਨਿੰਦਨੀय ਗੱਲ ਜਿਹੜੀ ਹੈ ਲੋਕਾਂ ਵੱਲੋਂ ਜਿਹੜੀ ਹੈ ਦੱਸੀ ਗਈ ਹੈ। ਤੇ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ 7 ਦਿਨਾਂ ਬਾਅਦ ਜਿਹੜਾ ਹੈਗਾ ਮੁੱਖ ਦੋਸ਼ੀ ਨੂੰ ਤੇ ਡਰਾਈਵਰ ਨੂੰ ਦੱਸਿਆ ਜਾ ਰਿਹਾ ਕਾਬੂ ਕੀਤਾ ਹੈਗਾ। ਆਪਾਂ ਜਾਣਕਾਰੀ ਇੱਥੋਂ ਦੇ ਹੋਰ ਜਿਹੜੇ ਨਿਵਾਸੀ ਨੇ ਉਹਨਾਂ ਕੋਲੋਂ ਲਵਾਂਗੇ ਵੀ ਉਹ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਵੇਖਦੇ ਨੇ।
ਅੰਗਰੇਜ਼ ਕੁਮਾਰ ਮੇਘਵਾਲ।
ਕਿਸ ਤਰ੍ਹਾਂ ਵੇਖਦੇ ਹੋ ਕਾਰਵਾਈ ਨੂੰ?
ਕਾਰਵਾਈ, ਚਲੋ ਪੁਲਿਸ ਨੇ ਜੋ ਕਾਰਵਾਈ ਕੀਤੀ ਹੈ ਠੀਕ ਹੈ, ਮਗਰ ਦੇਰੀ ਹੋਈ। ਚਲੋ ਦੇਰ ਆਏ ਸਵੇਰ ਆਏ, ਪਰਿਵਾਰ ਨੂੰ ਇਨਸਾਫ ਮਿਲਣ ਦੀ ਜਿਹੜੀ ਹੈ ਕਿਰਨ ਜਾਗੀ ਹੈ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਨਿਰਮਮ ਹੱਤਿਆਵਾਂ ਹੋ ਰਹੀਆਂ ਨੇ, ਇਲਾਕੇ ਵਿੱਚ ਜਿਹੜਾ ਡਰ ਦਾ ਮਾਹੌਲ ਬਣਿਆ ਹੋਇਆ ਹੈ, ਸਰਕਾਰ ਇਹਦੇ ਪ੍ਰਤੀ ਸੁਚੇਤ ਹੋਵੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜੇ ਸਮਾਂ ਰਹਿੰਦੇ ਸਲਾਖਾਂ ਦੇ ਪਿੱਛੇ ਧੱਕਿਆ ਜਾਵੇ। ਜੇ ਅੱਜ ਜਿਸ ਤਰ੍ਹਾਂ ਕਹਿੰਦੇ ਨੇ ਵੀ ਜਿਵੇਂ 306, ਜਿਵੇਂ 25 ਦਾ ਪਰਚਾ 26 ਦਾ ਪਹਿਲੇ ਵੀ ਹੋਇਆ ਸੀ, ਉਸ ਸਮੇਂ ਇਹੋ ਜਿਹੀ ਕਾਰਵਾਈ ਕੀਤੀ ਹੁੰਦੀ ਤਾਂ ਹੋ ਸਕਦਾ ਹੈ ਇਸ ਬੱਚੇ ਦੀ ਜਾਨ ਨਹੀਂ ਜਾਂਦੀ। ਤੇ ਅੱਗੇ ਸਾਡਾ ਮੰਨਣਾ ਇਹੀ ਹੈ ਕਿ ਸਾਰੇ ਜਿਹੜਾ ਪਰਿਵਾਰ ਹੈ, ਜਥੇਬੰਦੀਆਂ ਹੈ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇ ਤੇ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਖਤ ਕਾਰਵਾਈ ਕਰਕੇ ਸਲਾਖਾਂ ਦੇ ਪਿੱਛੇ ਪਾਇਆ ਜਾਵੇ ਤੇ ਇਹੋ ਜਿਹੇ ਘਟਨਾਵਾਂ ਜਿਹੜੀਆਂ ਅੱਗੇ ਤੋਂ ਨਾ ਹੋਣ, ਸਰਕਾਰ ਇਹਦੇ ਪ੍ਰਤੀ ਪੂਰੀ ਕਠੋਰਤਾ ਦੇ ਨਾਲ ਨੱਥ ਪਾਵੇ।
ਮ੍ਰਿਤਕ ਦੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਮੌਕੇ ਤੇ?
ਮ੍ਰਿਤਕ ਦੇ ਪਰਿਵਾਰ ਦੇ ਤਾਂ ਮਾਹੌਲ ਦਾ ਸਾਹਿਬ ਦੇਖੋ, ਉਹਨਾਂ ਦਾ ਤੇ ਪਰਿਵਾਰ ਦਾ ਜਿਹੜਾ ਜੀ ਹੈ ਉਹ ਚਲਾ ਗਿਆ, ਉਹਨਾਂ ਦੇ ਘਰ ਦੇ ਵਿੱਚ ਤਾਂ ਹਨੇਰਾ ਹੈ। ਤੇ ਹੁਣ ਜਿਹੜੇ ਇਹ ਦੋਸ਼ੀ ਕਾਬੂ ਹੋਏ ਨੇ, ਇਹਦੇ ਨਾਲ ਥੋੜ੍ਹਾ ਜਿਹਾ ਉਹਨਾਂ ਨੂੰ ਹੌਸਲਾ ਹੋਇਆ ਵੀ ਹਾਂ, ਜਿਨ੍ਹਾਂ ਨੇ ਸਾਡੇ ਬੱਚੇ ਦੀ ਹੱਤਿਆ ਕੀਤੀ ਹੈ ਉਹ ਅੱਜ ਸਲਾਖਾਂ ਦੇ ਪਿੱਛੇ ਨੇ। ਤੇ ਮੈਂ ਕਹਿਣਾ ਵੀ ਸਲਾਖਾਂ ਦੇ ਪਿੱਛੇ ਹੀ ਨਹੀਂ, ਇਹਨੂੰ ਕਠੋਰਤਾ ਦੇ ਨਾਲ ਜਿਹੜਾ ਦੰਡ ਮਿਲਣਾ ਚਾਹੀਦਾ, ਤਾਂ ਜੋ ਇਹੋ ਜਿਹੀ ਜਿਹੜੀ ਸਰਕਾਰ ਜਾਂ ਪ੍ਰਸ਼ਾਸਨ ਇੱਕ ਇਤਿਹਾਸ ਰਚੇ ਕਿ ਵਾਕਈ ਦੋਸ਼ੀਆਂ ਨੂੰ ਇਹ ਸਜ਼ਾ ਮਿਲਦੀ ਹੈ।
ਇਹਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਦੇ ਵਿੱਚ 51/25 ਨੰਬਰ FIR ਥਾਣਾ ਬਾਵਾਲਾ ਵਿਖੇ 302 IPC, 103 BNS new ਜਿਹੜਾ ਲੇਟੈਸਟ ਲਾਅ ਹੈ, ਉਹਦੇ ਅੰਡਰ ਦਰਜ ਕਰ ਲਈ ਹੈ। ਤੇ ਉਹਦੇ ਵਿੱਚ ਇਹ ਹੈ ਵੀ ਅਸੀਂ ਬੜੀ ਮਤਲਬ SSP ਸਾਹਿਬ ਤੇ DIG ਸਾਹਿਬ ਨੇ ਸਾਨੂੰ ਬੜੀਆਂ ਸਖਤ ਡਾਇਰੈਕਸ਼ਨਸ ਦਿੱਤੀਆਂ ਸੀ ਵੀ ਇਹਨੂੰ ਤੁਰੰਤ ਟਰੇਸ ਕੀਤਾ ਜਾਵੇ। ਉਹਦੇ ਸਬੰਧ ਦੇ ਵਿੱਚ ਇਹ ਹੈ ਵੀ ਜਿਹੜੀ ਉਹਨੇ ਘਟਨਾ ਦੇ ਸਮੇਂ ਗੱਡੀ ਵਰਤੀ ਆ ਟਾਟਾ ਹੈਰੀਅਰ, ਉਹ ਵੀ ਬਰਾਮਦ ਕਰ ਲਈ ਗਈ ਹੈ ਤੇ ਉਹਦਾ ਡਰਾਈਵਰ ਜਿਹੜਾ ਉਹ ਵੀ ਨਾਲ ਉਹਦੀ ਵੀ ਅਰੈਸਟ ਪੈ ਚੁੱਕੀ ਹੈ। ਅਸੀਂ ਐਜ਼ ਪਰ ਲੀਗਲ ਵੇ ਕੱਲ੍ਹ ਵੀ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਤੇ ਉਹਨਾਂ ਦਾ ਰਿਮਾਂਡ ਲਵਾਂਗੇ ਤੇ ਚੰਗੀ ਤਰ੍ਹਾਂ ਪੁੱਛਗਿੱਛ ਕਰਾਂਗੇ ਤੇ ਜਿੰਨੇ ਵੀ ਵੈਪਨਸ ਇਹਦੇ ਵਿੱਚ ਜੋ ਕੁਝ ਇਹਨਾਂ ਨੇ ਕੀਤਾ ਸਾਰਾ ਕੁਝ ਰਿਕਵਰ ਕਰਾਵਾਂਗੇ।
ਕੌਣ ਕੌਣ ਸੀਗਾ ਜੀ ਇਹਦੇ ਵਿੱਚ?
ਇਹਦੇ ਵਿੱਚ ਹਾਲ ਦੀ ਘੜੀ ਤਾਂ ਸਾਨੂੰ ਦੋ ਜਣੇ ਮਿਲੇ ਨੇ। ਵੈਸੇ ਔਨ ਏ ਰਿਕਾਰਡ ਸਾਡੇ ਕੋਲੇ 6 ਬੰਦਿਆਂ ਦੀ ਬਾਈ ਨੇਮ ਲਿਸਟ ਆਈ ਹੈ, ਬਟ ਮੈਂ ਦੱਸਣਾ ਨਹੀਂ ਚਾਹੁੰਦਾ ਕਿਉਂਕਿ ਸਾਨੂੰ ਫਿਰ ਫੜਨਾ ਮੁਸ਼ਕਲ ਹੋ ਜਾਊਗਾ।
ਠੀਕ ਹੈ।
ਕਿਤੇ ਨਾ ਕਿਤੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਚੀਜ਼ ਜੇ ਮੈਂ ਕਲੀਅਰ ਕਰੂੰਗਾ ਤਾਂ ਸਾਡੇ ਵਾਸਤੇ ਦਿੱਕਤ ਆ ਸਕਦੀ ਹੈ।
ਹੁਣ ਪਰਿਵਾਰ ਸੰਤੁਸ਼ਟ ਹੈ ਜੀ ਉਸ ਗੱਲ ਤੋਂ ਵੀ ਉਹਨਾਂ ਨੇ ਡੈਡ ਬੋਡੀ?
ਬਿਲਕੁਲ ਜੀ ਬਿਲਕੁਲ, ਪਰਿਵਾਰ ਉਹਨਾਂ ਦਾ ਪੂਰਾ ਸੰਤੁਸ਼ਟ ਹੈ। ਉਹਨਾਂ ਦਾ ਜਿਹੜੀ ਵਿਚਾਰਾ ਪੀੜਤ ਪਰਿਵਾਰ ਹੈ, ਸਾਨੂੰ ਟੋਟਲ ਪੁਲਿਸ ਪ੍ਰਸ਼ਾਸਨ ਨੂੰ ਬੜੀ ਹਮਦਰਦੀ ਹੈ। ਉਹਨਾਂ ਨੇ 5-6 ਦਿਨ ਸਾਡੇ ਕੰਮ ਤੇ ਵਿਸ਼ਵਾਸ ਕੀਤਾ ਔਰ ਉਹਦਾ ਪੋਸਟਮਾਰਟਮ ਕਰਵਾ ਕੇ ਲਾਸਟ ਬਿਊਰੀਅਲ ਮੈਂ ਬਿਸ਼ਨਪੁਰੇ ਜਾ ਕੇ ਖੁਦ ਕਰਵਾ ਕੇ ਆਇਆ ਔਰ ਉੱਥੇ ਵੀ ਮੈਂ ਉਹਨਾਂ ਨਾਲ ਭਰੋਸਾ ਦਿੱਤਾ ਵੀ ਤੁਹਾਨੂੰ ਇਨਸਾਫ ਮਿਲੂਗਾ, ਅਸੀਂ ਇਸ ਗੱਲ ਤੇ ਕੋਈ ਢਿੱਲ ਨਹੀਂ ਵਰਤਾਂਗੇ।
ਤਸਵੀਰਾਂ ਤੁਹਾਨੂੰ ਅਬੋਹਰ ਦੇ ਸਰਕਾਰੀ ਹਸਪਤਾਲ ਦੀਆਂ ਦਿਖਾਈਆਂ ਗਈਆਂ ਨੇ, ਜਿੱਥੇ ਭਾਰਤ ਰਤਨ ਦਾ ਸ਼ਵ ਜਿਹੜਾ ਹੈਗਾ ਮੋਰਚੇ 'ਚ ਰਖਵਾਇਆ ਗਿਆ ਹੈ। 7 ਦਿਨ ਬੀਤ ਜਾਣ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਨੇ ਜਿਹੜੀ ਹੈ ਕਾਰਵਾਈ ਕੀਤੀ ਹੈ ਤੇ ਮੁੱਖ ਦੋਸ਼ੀ ਨੂੰ ਜਿਹੜਾ ਕਾਬੂ ਕੀਤਾ ਹੈਗਾ। ਨਾਲ ਦੱਸਿਆ ਜਾ ਰਿਹਾ ਹੈ ਉਹਦੇ ਇੱਕ ਡਰਾਈਵਰ ਨੂੰ ਕਾਬੂ ਕੀਤਾ ਹੈ। ਪਰਿਵਾਰ ਦੇ ਵਿੱਚ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਸ਼ੋਕ ਦੀ ਲਹਿਰ ਜਿਹੜੀ ਦੌੜ ਗਈ ਹੈ ਤੇ ਪਰਿਵਾਰ ਜਿਹੜਾ ਹੈਗਾ ਅੱਗੇ ਵੀ ਜਿਹੜਾ ਹੈਗਾ ਇਨਸਾਫ ਦੀ ਜਿਹੜੀ ਆ ਮੰਗ ਕਰ ਰਿਹਾ ਹੈ। ਤੇ ਆਪਾਂ ਜਿਹੜੇ ਇੱਥੋਂ ਦੇ ਇੰਸਪੈਕਟਰ ਨੇ ਜਿਹੜੇ ਆਪਣੇ ਦਵਿੰਦਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਜਾਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਵੀ ਦੋਸ਼ੀਆਂ ਨੂੰ ਕਿੰਨੇ ਜਣਿਆਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਕੀ ਕੀ ਧਾਰਾ ਲਾਈ ਗਈ ਹੈ। Dainik Savera ਟੀਵੀ ਲਈ ਬੱਲੂਆਣਾ ਤੋਂ ਸੋਨੂ ਸ਼ਾਹ ਦੀ ਰਿਪੋਰਟ।